ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। US Citizenship and Immigration Services ਨੇ ਇੱਕ ਨਵੇਂ ਨਿਯਮ ਦੀ ਘੋਸ਼ਣਾ ਕੀਤੀ ਹੈ, ਜੋ ਉਹਨਾਂ ਲੋਕਾਂ ਲਈ ਗਰੀਨ ਕਾਰਡ ਦੀ ਵੈਧਤਾ ਨੂੰ 36 ਮਹੀਨਿਆਂ ਲਈ ਵਧਾਉਂਦਾ ਹੈ ਜੋ ਆਪਣੇ ਗਰੀਨ ਕਾਰਡਾਂ ਨੂੰ ਨਵਿਆਉਣ ਜਾਂ ਬਦਲਣ ਲਈ ਫਾਰਮ I-90 ਦਾਇਰ ਕਰਦੇ ਨੇ। ਇਹ ਨਵਾਂ ਨਿਯਮ 10 ਸਤੰਬਰ 2024 ਨੂੰ ਸ਼ੁਰੂ ਹੋਇਆ ਸੀ ਤੇ ਇਹ ਉਹਨਾਂ ਲੋਕਾਂ ਤੇ ਲਾਗੂ ਹੁੰਦਾ ਹੈ ਜਿਨ੍ਹਾਂ ਦੇ ਗਰੀਨ ਕਾਰਡ ਦੀ ਮਿਆਦ ਖਤਮ ਹੋ ਰਹੀ ਹੈ ਜਾਂ ਪਹਿਲਾਂ ਹੀ ਖਤਮ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਫਾਰਮ I-90 ਭਰਨ ਲਈ ਲੋਕਾਂ ਨੂੰ 24 ਮਹੀਨੇ ਦੀ ਮਿਆਦ ਮਿਲਦੀ ਸੀ, ਪਰ ਹੁਣ ਇਹ 36 ਮਹੀਨੇ ਹੋ ਜਾਵੇਗੀ। ਇਹ ਤਬਦੀਲੀ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਹੈ ਜੋ ਆਪਣੇ ਨਵੇਂ ਗਰੀਨ ਕਾਰਡਾਂ ਦੀ ਉਡੀਕ ਕਰ ਰਹੇ ਨੇ। ਇਸ ਲਈ ਉਹਨਾਂ ਕੋਲ ਉਡੀਕ ਕਰਦੇ ਹੋਏ ਵੀ ਉਹਨਾਂ ਦੀ ਕਾਨੂੰਨੀ ਸਥਿਤੀ ਦਾ ਸਬੂਤ ਹੈ। USCIS ਨੇ ਨੋਟਿਸ ਨੂੰ ਵੀ ਅਪਡੇਟ ਕੀਤਾ ਹੈ ਜੋ ਲੋਕਾਂ ਨੂੰ ਫਾਰਮ I-90 file ਕਰਨ ਤੇ ਪ੍ਰਾਪਤ ਹੁੰਦਾ ਹੈ। 10 ਸਤੰਬਰ 2024 ਤੋਂ ਇਹਨਾਂ ਅਪਡੇਟ ਕੀਤੇ ਨੋਟਿਸਾਂ ਦੀ ਵਰਤੋਂ ਮਿਆਦ ਪੁੱਗ ਚੁੱਕੇ ਗਰੀਨ ਕਾਰਡ ਦੇ ਨਾਲ ਕੀਤੀ ਜਾ ਸਕਦੀ ਹੈ, ਤਾਂ ਜੋ ਇਹ ਦਰਸਾਇਆ ਜਾ ਸਕੇ ਕਿ ਵਿਅਕਤੀ ਦੀ ਅਜੇ ਵੀ ਕਾਨੂੰਨੀ ਸਥਿਤੀ ਹੈ ਤੇ ਉਸ ਨੂੰ ਕੰਮ ਕਰਨ ਦੀ ਇਜਾਜ਼ਤ ਹੈ। ਜੇਕਰ ਕੋਈ ਆਪਣਾ ਗਰੀਨ ਕਾਰਡ ਗੁਆ ਬੈਠਦਾ ਹੈ ਤੇ ਨਵੇਂ ਕਾਰਡ ਦੀ ਉਡੀਕ ਕਰਦੇ ਹੋਏ ਆਪਣੀ ਸਥਿਤੀ ਦੇ ਸਬੂਤ ਦੀ ਲੋੜ ਹੁੰਦੀ ਹੈ, ਤਾਂ USCIS ਉਹਨਾਂ ਦੇ ਸੰਪਰਕ ਕੇਂਦਰ ਰਾਹੀਂ ਸਥਾਨਕ ਦਫ਼ਤਰ 'ਚ ਮੁਲਾਕਾਤ ਕਰਨ ਦੀ ਸਿਫਾਰਿਸ਼ ਕਰਦਾ ਹੈ। ਕੁਝ ਮਾਮਲਿਆਂ 'ਚ ਫਾਰਮ I-90 ਭਰਨ ਤੋਂ ਬਾਅਦ ਲੋਕ ਆਪਣੀ ਸਥਿਤੀ ਨੂੰ ਸਾਬਤ ਕਰਨ ਲਈ ਇੱਕ ਵਿਸ਼ੇਸ਼ ਸਟੈਂਪ ਪ੍ਰਾਪਤ ਕਰ ਸਕਦੇ ਨੇ, ਜਿਸ ਨੂੰ ADIT stamp ਕਿਹਾ ਜਾਂਦਾ ਹੈ। ਇਸ ਨਵੇਂ ਨਿਯਮ ਦਾ ਉਦੇਸ਼ ਗਰੀਨ ਕਾਰਡ ਧਾਰਕਾਂ ਲਈ ਚੀਜ਼ਾਂ ਨੂੰ ਆਸਾਨ ਬਣਾਉਣਾ, ਉਹਨਾਂ ਨੂੰ ਵਧੇਰੇ ਸਮਾਂ ਦੇਣਾ ਤੇ ਲੰਬੇ ਸਮੇਂ ਦੀ ਪ੍ਰਕਿਰਿਆ ਦੇ ਕਾਰਨ ਹੋਣ ਵਾਲੀਆਂ ਚਿੰਤਾਵਾਂ ਨੂੰ ਘਟਾਉਣਾ ਹੈ। ਜਦੋਂ ਵੀ ਨਵੇਂ ਦਸਤਾਵੇਜ਼ ਨਵਿਆਉਣ ਜਾਂ ਅਮਰੀਕਾ 'ਚ ਨਿੱਜੀ ਦਸਤਾਵੇਜ਼ਾਂ ਲਈ ਅਰਜ਼ੀ ਦੇਣ ਦੀ ਗੱਲ ਆਉਂਦੀ ਹੈ, ਜਿਵੇਂ ਕਿ ਜਨਮ ਸਰਟੀਫਿਕੇਟ ਜਾਂ ਘਰਾਂ ਨਾਲ ਸੰਬੰਧਿਤ ਅਧਿਕਾਰਤ ਦਸਤਾਵੇਜ਼, ਸਿਸਟਮ ਆਮ ਤੌਰ ਤੇ ਪਾਰਦਰਸ਼ੀ ਤੇ ਸਿੱਧੇ ਦਿਖਾਈ ਦੇਣੇ ਚਾਹੀਦੇ ਨੇ। ਹਾਲਾਂਕਿ ਹੁਣ ਕੁਝ ਪ੍ਰਕਿਰਿਆਵਾਂ 'ਚ ਅਜੇ ਵੀ ਮਹੱਤਵਪੂਰਨ ਸੁਧਾਰਾਂ ਦੀ ਲੋੜ ਹੈ। ਅਜਿਹਾ ਹੀ ਇੱਕ ਉਦਾਹਰਣ ਅਮਰੀਕੀ ਪਾਸਪੋਰਟ ਰੀਨਿਊ ਕਰਨਾ ਹੈ। ਜੇਕਰ ਤੁਹਾਡੇ ਕੋਲ US passport ਹੈ ਤੇ ਤੁਹਾਨੂੰ ਇਸ ਨੂੰ ਰੀਨਿਊ ਕਰਨ ਦੀ ਲੋੜ ਹੈ, ਤਾਂ ਤੁਹਾਨੂੰ ਪਹਿਲਾਂ ਕਿਸੇ US ਡਾਕਖਾਨੇ ਜਾਂ ਕਿਸੇ ਅਧਿਕਾਰਤ ਸਥਾਨ ਤੇ ਮੁਲਾਕਾਤ ਕਰਨੀ ਪੈਂਦੀ ਸੀ ਅਤੇ ਦਸਤਾਵੇਜ਼ ਅਤੇ ਅਰਜ਼ੀ ਫਾਰਮ ਤੇ ਫੀਸ ਜਮ੍ਹਾਂ ਕਰਨ ਲਈ ਸਰੀਰਕ ਤੌਰ ਤੇ ਆਪ ਹਾਜ਼ਰ ਹੋਣਾ ਪੈਂਦਾ ਸੀ। ਹੁਣ ਇਸ ਪ੍ਰਕਿਰਿਆ 'ਚ ਇੱਕ ਮਹੱਤਵਪੂਰਨ ਤਬਦੀਲੀ ਕੀਤੀ ਗਈ ਹੈ। US ਸਰਕਾਰ ਹੁਣ ਨਾਗਰਿਕਾਂ ਨੂੰ ਅਧਿਕਾਰਤ ਸਰਕਾਰੀ ਵੈਬਸਾਈਟ ਦੁਆਰਾ ਇੱਕ ਫੋਟੋ ਅਪਲੋਡ ਕਰਕੇ ਤੇ ਲੋੜੀਂਦੇ ਵੇਰਵੇ ਆਨਲਾਈਨ ਜਮ੍ਹਾਂ ਕਰਕੇ ਆਪਣੇ ਪਾਸਪੋਰਟ ਨੂੰ 24/7 ਆਨਲਾਈਨ ਰੀਨਿਊ ਕਰਨ ਦੀ ਇਜਾਜ਼ਤ ਦਿੰਦੀ ਹੈ। ਹਾਲਾਂਕਿ ਬਿਨੈਕਾਰਾਂ ਕੋਲ ਇੱਕ US ਦਾ ਪਤਾ ਹੋਣਾ ਚਾਹੀਦਾ ਹੈ। ਇਹ ਨਵੀਂ ਪ੍ਰਕਿਰਿਆ ਬਿਨੈਕਾਰਾਂ ਲਈ ਬਹੁਤ ਵਧੀਆ ਪੱਧਰ ਦੀ ਸਹੂਲਤ ਪ੍ਰਦਾਨ ਕਰਦੀ ਹੈ ਤੇ ਪੂਰੇ ਦੇਸ਼ ਦੇ ਨਾਗਰਿਕਾਂ ਲਈ ਉਪਲਬਧ ਹੈ। ਸਿਰਫ ਅਮਰੀਕੀਆਂ ਲਈ ਹੀ ਨਹੀਂ, ਇਹ US passport ਰੱਖਣ ਵਾਲੇ ਬਹੁਤ ਸਾਰੇ ਭਾਰਤੀਆਂ ਲਈ ਵੀ ਸੁਵਿਧਾਜਨਕ ਫੀਚਰ ਅਪਡੇਟ ਹੋਵੇਗਾ।
ਭਾਰਤੀ ਮੂਲ ਦੇ ਅਮਰੀਕੀ ਸੰਸਦ ਮੈਂਬਰ ਰਾਜਾ ਕ੍ਰਿਸ਼ਨਾਮੂਰਤੀ ਨੇ ਮਿਸ਼ੀਗਨ ਵਿਖੇ ਡੈਮੋਕ੍ਰੈਟਿਕ ਪਾਰਟੀ ਦੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ kamala harris ਦੇ ਹੱਕ 'ਚ ਚੋਣ ਪ੍ਰਚਾਰ ਕੀਤਾ ਹੈ। ਹਾਲਾਂਕਿ ਮਿਸ਼ੀਗਨ 'ਚ ਭਾਰਤੀ ਅਮਰੀਕੀ ਭਾਈਚਾਰੇ ਦੀ ਆਬਾਦੀ ਬਹੁਤ ਘੱਟ ਹੈ, ਪਰ ਉਹ ਬਹੁਤ ਹੀ ਨਜ਼ਦੀਕੀ ਨਾਲ ਲੜੀਆਂ ਗਈਆਂ ਚੋਣਾਂ 'ਚ ਵੱਡਾ ਬਦਲਾਅ ਕਰ ਸਕਦੇ ਨੇ। ਕ੍ਰਿਸ਼ਨਾਮੂਰਤੀ ਇੱਕ ਇਲੀਨੋਇਸ ਦੇ ਸੰਸਦ ਮੈਂਬਰ ਨੇ ਸ਼ਨੀਵਾਰ ਨੂੰ ਰਾਜ ਦੀ ਰਾਜਧਾਨੀ ਡੈਟਰੋਇਟ 'ਚ ਹੈਰਿਸ ਲਈ ਪ੍ਰਚਾਰ ਕੀਤਾ। ਇਸ ਦੌਰਾਨ ਕ੍ਰਿਸ਼ਨਾਮੂਰਤੀ ਨੇ ਮੰਦਰ ਸਮੇਤ ਵੱਖ-ਵੱਖ ਧਾਰਮਿਕ ਸਥਾਨਾਂ ਦਾ ਵੀ ਦੌਰਾ ਕੀਤਾ। ਕ੍ਰਿਸ਼ਨਾਮੂਰਤੀ ਨੇ ਚੋਣ ਪ੍ਰਚਾਰ ਦੌਰਾਨ ਕਿਹਾ, ਸਾਡੇ ਭਾਈਚਾਰੇ 'ਚ ਪਹਿਲੇ ਦੱਖਣ ਏਸ਼ੀਆਈ ਰਾਸ਼ਟਰਪਤੀ ਲਈ ਉਤਸ਼ਾਹ ਹੋਣਾ ਸੁਭਾਵਿਕ ਹੈ। ਉਸਨੇ ਕਿਹਾ ਕਿ ਮੈਂ kamala harris ਦੇ ਸਮਰਥਨ ਲਈ ਪੂਰੇ ਦੇਸ਼ ਅਤੇ ਇਲੀਨੋਇਸ ਰਾਜ 'ਚ ਯਾਤਰਾ ਕਰਨਾ ਜਾਰੀ ਰੱਖਾਂਗਾ ਤਾਂ ਜੋ kamala harris ਨੂੰ ਅਮਰੀਕਾ ਦਾ ਅਗਲਾ ਰਾਸ਼ਟਰਪਤੀ ਚੁਣੇ ਜਾਣ ਦੀ ਦਿਸ਼ਾ 'ਚ ਹਰ ਸੰਭਵ ਸਹਾਇਤਾ ਪ੍ਰਦਾਨ ਕਰ ਸਕਾਂ। ਅਮਰੀਕਾ ਦੀ ਇੱਕ ਅਦਾਲਤ ਨੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਦਾਇਰ ਕੀਤੇ ਇੱਕ ਸਿਵਲ ਕੇਸ 'ਚ ਭਾਰਤ ਸਰਕਾਰ ਨੂੰ ਸੰਮਨ ਜਾਰੀ ਕੀਤਾ ਹੈ। ਇਹ ਸੰਮਨ ਨਿਊਯਾਰਕ ਦੇ ਦੱਖਣੀ ਜ਼ਿਲ੍ਹੇ ਦੀ ਅਦਾਲਤ ਵੱਲੋਂ ਜਾਰੀ ਕੀਤੇ ਗਏ ਨੇ। ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਕੇਸ ਵਿੱਚ ਦਾਇਰ ਇਲਜ਼ਾਮਾਂ ਨੂੰ ਖਾਰਜ ਕੀਤਾ ਹੈ। ਪੰਨੂ ਵੱਲੋਂ ਦਾਇਰ ਕੀਤੇ ਮੁਕੱਦਮੇ 'ਚ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੀ ਹੱਤਿਆ ਕਰਨ ਦੀ ਸਾਜ਼ਿਸ਼ ਰਚੀ ਗਈ ਸੀ। 18 ਸਤੰਬਰ ਨੂੰ ਜਾਰੀ ਕੀਤੇ ਸੰਮਨ 'ਚ ਅਜੀਤ ਡੋਵਾਲ, ਭਾਰਤ ਦੀ ਖੁਫੀਆ ਏਜੰਸੀ ਰਾਅ ਦੇ ਸਾਬਕਾ ਮੁਖੀ ਸਮੰਤ ਗੋਇਲ, ਰਾਅ ਦੇ ਏਜੰਟ ਵਿਕਰਮ ਯਾਦਵ ਅਤੇ ਭਾਰਤੀ ਕਾਰੋਬਾਰੀ ਨਿਖਿਲ ਗੁਪਤਾ ਦਾ ਨਾਂ ਵੀ ਸ਼ਾਮਲ ਹੈ। ਬਚਾਅ ਪੱਖ ਨੂੰ 21 ਦਿਨਾਂ ਦੇ ਅੰਦਰ-ਅੰਦਰ ਜਵਾਬ ਦੇਣ ਲਈ ਕਿਹਾ ਗਿਆ ਹੈ। ਖਾਲਿਸਤਾਨ ਸਮਰਥਕ ਗੁਰਪਤਵੰਤ ਸਿੰਘ ਪੰਨੂ ਵੱਲੋਂ ਅਮਰੀਕਾ 'ਚ ਭਾਰਤ ਸਰਕਾਰ ਖਿਲਾਫ ਦਾਇਰ ਕੀਤੇ ਮੁਕੱਦਮੇ ਤੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੇ ਪ੍ਰਤੀਕਿਰਿਆ ਦਿੱਤੀ ਹੈ। ਵਿਕਰਮ ਮਿਸਰੀ ਨੇ ਕਿਹਾ, ਜਿਵੇਂ ਕਿ ਅਸੀਂ ਪਹਿਲਾਂ ਵੀ ਕਿਹਾ ਹੈ ਕਿ ਇਹ ਪੂਰੀ ਤਰ੍ਹਾਂ ਨਾਲ ਬੇਬੁਨਿਆਦ ਇਲਜ਼ਾਮ ਨੇ। ਇਹ ਜੋ ਕੇਸ ਦਾਇਰ ਕੀਤਾ ਗਿਆ ਹੈ, ਇਸ ਨਾਲ ਸਾਡੀ ਸੋਚ 'ਚ ਕੋਈ ਬਦਲਾਅ ਨਹੀਂ ਆਵੇਗਾ। ਇਸ ਕੇਸ ਨੂੰ ਦਾਇਰ ਕਰਨ ਵਾਲਾ ਵਿਅਕਤੀ ਗੈਰ ਕਾਨੂੰਨੀ ਸੰਗਠਨ ਦੀ ਨੁਮਾਇੰਦਗੀ ਕਰਦਾ ਹੈ, ਜਿਸ ਨੂੰ UAPA 1967 ਤਹਿਤ ਗੈਰ ਕਾਨੂੰਨੀ ਐਲਾਨਿਆ ਗਿਆ ਹੈ। ਅਮਰੀਕਾ ਦੇ ਮੈਕਸੀਕੋ ਸਿਟੀ 'ਚ ਇੱਕ ਸੀਆਈਏ ਅਧਿਕਾਰੀ ਨੂੰ ਜਿਨਸੀ ਸ਼ੋਸ਼ਣ ਦੇ ਮਾਮਲੇ 'ਚ 30 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਜੱਜ ਨੇ ਖੁਦ 48 ਸਾਲਾ ਦੋਸ਼ੀ ਬ੍ਰਾਇਨ ਜੈਫਰੀ ਰੇਮੰਡ ਦੀ ਬੇਰਹਿਮੀ ਦੀ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਹੈ। ਡਿਸਟ੍ਰਿਕਟ ਆਫ ਕੋਲੰਬੀਆ ਦੇ US attorney Matthew Graves ਨੇ ਕਿਹਾ, ਜਦੋਂ ਇਹ ਸ਼ਿਕਾਰੀ ਸਰਕਾਰੀ ਕਰਮਚਾਰੀ ਸੀ ਤਾਂ ਉਹ ਅਣਜਾਣ ਔਰਤਾਂ ਨੂੰ ਆਪਣੇ ਸਰਕਾਰੀ ਨਿਵਾਸ ਤੇ ਲੁਭਾਉਂਦਾ ਸੀ ਤੇ ਉਹਨਾਂ ਨੂੰ ਨਸ਼ੇ ਦਿੰਦਾ ਸੀ। ਨਸ਼ਾ ਦੇਣ ਤੋਂ ਬਾਅਦ ਉਹ ਔਰਤਾਂ ਦੇ ਕੱਪੜੇ ਲਾਹ ਕੇ ਉਹਨਾਂ ਦੀਆਂ ਨੰਗੀਆਂ ਤਸਵੀਰਾਂ ਖਿੱਚ ਲੈਂਦਾ ਸੀ। ਤਸਵੀਰਾਂ ਤੇ ਵੀਡੀਓਜ਼ ਕਲਿੱਕ ਕਰਨ ਤੋਂ ਬਾਅਦ ਸ਼ਲਿਲ ਖੁਦ ਉਹਨਾਂ ਦਾ ਜਿਨਸੀ ਸ਼ੋਸ਼ਣ ਕਰਦਾ ਸੀ। ਸੀਨੀਅਰ ਅਧਿਕਾਰੀ ਨਿਕੋਲ ਅਰਜਨਟੀਏਰੀ ਨੇ ਕਿਹਾ ਹੈ ਕਿ ਰੇਮੰਡ ਨੇ 14 ਸਾਲਾਂ 'ਚ 25 ਤੋਂ ਵੱਧ ਔਰਤਾਂ ਨੂੰ ਆਪਣਾ ਸ਼ਿਕਾਰ ਬਣਾਇਆ। ਕਈਆਂ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਤੇ ਕੁਝ ਇੱਜ਼ਤ ਦੇ ਡਰੋਂ ਅੱਗੇ ਨਹੀਂ ਆਏ, ਪਰ ਵਕੀਲਾਂ ਨੂੰ ਆਪਣੀ ਤਕਲੀਫ ਜ਼ਰੂਰ ਸੁਣਾਈ।
ਉਸ ਦੇ ਖਿਲਾਫ ਪੁਲਿਸ ਜਾਂਚ 2020 'ਚ ਸ਼ੁਰੂ ਹੋਈ ਸੀ। ਉਸ ਦੀਆਂ ਹਰਕਤਾਂ ਦਾ ਪਰਦਾਫਾਸ਼ ਉਦੋਂ ਹੋਇਆ ਜਦੋਂ ਇੱਕ ਔਰਤ ਨੂੰ ਉਸ ਦੇ ਮੈਕਸੀਕੋ ਸਿਟੀ ਘਰ ਦੀ ਖਿੜਕੀ 'ਚੋਂ ਮਦਦ ਲਈ ਚੀਕਦਿਆਂ ਦੇਖਿਆ ਗਿਆ। ਲੋਕ ਔਰਤ ਨੂੰ ਛੁਡਵਾ ਕੇ ਪੁਲਿਸ ਕੋਲ ਲੈ ਗਏ, ਜਿਸ ਨੇ ਪੁਲਿਸ ਨੂੰ ਬ੍ਰਾਇਨ ਦੀ ਦਰਿੰਦਗੀ ਦੀ ਕਹਾਣੀ ਸੁਣਾਈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਸੀਆਈਏ ਵਿਭਾਗ ਨੇ ਬ੍ਰਾਇਨ ਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਸੀ। ਜਦੋਂ ਜਾਂਚ ਸ਼ੁਰੂ ਹੋਈ ਤਾਂ ਕਈ ਪੀੜਤ ਔਰਤਾਂ ਅੱਗੇ ਆਈਆਂ ਤੇ ਬ੍ਰਾਇਨ ਦੇ ਖਿਲਾਫ ਜਿਨਸੀ ਸ਼ੋਸ਼ਣ ਦੀਆਂ ਸ਼ਿਕਾਇਤਾਂ ਦਰਜ ਕਰਵਾਈਆਂ। ਅਮਰੀਕਾ ਦੀ ਕੰਪਿਊਟਰ ਸੂਚਨਾ ਪ੍ਰਣਾਲੀ ਦੀ ਵਿਦਿਆਰਥਣ ਧਰੁਵੀ ਪਟੇਲ ਨੂੰ ਮਿਸ ਇੰਡੀਆ ਵਰਲਡ ਵਾਈਡ 2024 ਦਾ ਜੇਤੂ ਐਲਾਨਿਆ ਗਿਆ ਹੈ, ਜੋ ਭਾਰਤ ਤੋਂ ਬਾਹਰ ਸਭ ਤੋਂ ਲੰਬੇ ਸਮੇਂ ਤੱਕ ਚੱਲਣ ਵਾਲੇ ਭਾਰਤੀ ਮੁਕਾਬਲੇ ਨੇ। ਧਰੁਵੀ ਬਾਲੀਵੁੱਡ ਅਦਾਕਾਰਾ ਅਤੇ ਯੂਨੀਸੈਫ ਦੀ ਰਾਜਦੂਤ ਬਣਨਾ ਚਾਹੁੰਦੀ ਹੈ। ਐਡੀਸਨ, ਨਿਊ ਜਰਸੀ 'ਚ ਤਾਜ ਪਹਿਨਣ ਤੋਂ ਬਾਅਦ ਧਰੁਵੀ ਨੇ ਕਿਹਾ, ਮਿਸ ਇੰਡੀਆ ਵਰਲਡ ਵਾਈਡ ਜਿੱਤਣਾ ਇੱਕ ਅਦੁੱਤੀ ਸਨਮਾਨ ਹੈ। ਇਹ ਇੱਕ ਤਾਜ ਤੋਂ ਵੱਧ ਹੈ। ਇਹ ਮੇਰੀ ਵਿਰਾਸਤ, ਮੇਰੇ ਮੁੱਲਾਂ ਅਤੇ ਵਿਸ਼ਵ ਪੱਧਰ ਦੇ ਦੂਜਿਆਂ ਨੂੰ ਪ੍ਰੇਰਿਤ ਕਰਨ ਦਾ ਮੌਕਾ ਹੈ। ਕਿਸੇ ਵੀ ਮੁਕਾਬਲੇ ਬਾਰੇ ਸਭ ਤੋਂ ਆਮ ਗੱਲ ਇਹ ਹੈ ਕਿ ਇਸ ਦਾ ਸਿਰਫ ਇੱਕ ਜੇਤੂ ਹੈ। ਮਿਸ ਇੰਡੀਆ ਵਰਲਡ ਵਾਈਡ 2024 ਦੇ ਇਸ ਮੁਕਾਬਲੇ 'ਚ ਸੂਰੀਨਾਮ ਦੀ ਲੀਜ਼ਾ ਅਬਦੋਏਲਹਕ ਨੂੰ ਪਹਿਲੀ ਰਨਰ ਅਪ ਐਲਾਨਿਆ ਗਿਆ, ਜਦਕਿ ਨੀਦਰਲੈਂਡ ਦੀ ਮਾਲਵਿਕਾ ਸ਼ਰਮਾ ਨੂੰ ਇਸ ਦੌੜ 'ਚ ਸੈਕੰਡ ਰਨਰ ਅਪ ਐਲਾਨਿਆ ਗਿਆ। ਮਿਸਿਸ ਵਰਗ 'ਚ ਤ੍ਰਿਨੀਦਾਦ ਅਤੇ ਟੋਬੈਗੋ ਦੀ ਸੋਏਨ ਮੋਟੇਟ ਵਿਜੇਤਾ, ਸਨੇਹ ਨੰਬਿਆਰ ਫਸਟ ਰਨਰ ਅਪ ਅਤੇ ਯੂਨਾਈਟਿਡ ਕਿੰਗਡਮ ਦੀ ਪਵਨਦੀਪ ਕੌਰ ਸੈਕੰਡ ਰਨਰ ਅਪ ਰਹੀ। ਇੱਕ ਟੀਨੇਜਰ ਜਿਸ ਦੇ ਪੈਰ ਇੰਨੇ ਵੱਡੇ ਨੇ ਕਿ ਜੁੱਤੇ ਬਣਾਉਣ ਵਾਲੀਆਂ ਕੰਪਨੀਆਂ ਨੇ ਉਸ ਨੂੰ ਕਸਟਮ ਮੇਡ ਜੁੱਤੇ ਦੇਣ ਲਈ ਅੱਗੇ ਆ ਕੇ ਗਵਾਹੀ ਭਰੀ ਹੈ। ਹੁਣ ਉਸ ਦੇ ਨਾਮ ਇੱਕ ਨਹੀਂ ਸਗੋਂ ਦੋ ਵਿਸ਼ਵ ਰਿਕਾਰਡ ਦਰਜ ਹੋ ਗਏ ਨੇ। ਮਿਸ਼ੀਗਨ ਦੇ 16 ਸਾਲਾ ਏਰਿਕ ਕਿਲਬਨ ਜੂਨੀਅਰ ਨੇ ਪਿਛਲੇ ਸਾਲ ਉਸ ਸਮੇਂ ਸੁਰਖੀਆਂ ਬਟੋਰੀਆਂ ਜਦੋਂ ਜੁੱਤੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਪਤਾ ਚੱਲਿਆ ਕਿ ਉਸ ਨੂੰ ਆਪਣੇ ਸਾਈਜ਼ 23 ਨੰਬਰ ਦੇ ਪੈਰਾਂ ਲਈ ਜੁੱਤੇ ਲੱਭਣੇ ਪੈ ਰਹੇ ਨੇ ਤੇ ਉਹਨਾਂ ਨੇ ਉਸ ਨੂੰ ਕਸਟਮ ਜੁੱਤੇ ਬਣਾਉਣ ਦੀ ਪੇਸ਼ਕਸ਼ ਕੀਤੀ। ਹੁਣ ਗਿਨੀਜ਼ ਵਰਲਡ ਰਿਕਾਰਡਜ਼ ਕਿਲਬਨ ਦੇ ਵੱਡੇ ਪੈਰ ਅਤੇ ਹੱਥ ਦੇ ਆਕਾਰ ਨੂੰ ਮਾਨਤਾ ਦੇ ਰਿਹਾ ਹੈ ਅਤੇ ਉਸ ਨੂੰ ਦੋ ਰਿਕਾਰਡ ਦੇ ਧਾਰਕ ਦੇ ਰੂਪ 'ਚ ਸੂਚੀਬੱਧ ਕੀਤਾ ਹੈ। ਪਹਿਲਾਂ ਸਭ ਤੋਂ ਵੱਡੇ ਹੱਥ ਅਤੇ ਇੱਕ ਜਿੰਦਾ ਟੀਨੇਜਰ ਦੇ ਸਭ ਤੋਂ ਵੱਡੇ ਪੈਰ। ਗਰੁੱਪ ਦੀ ਵੈਬਸਾਈਟ ਤੇ ਕਿਲਬਨ ਨੇ ਕਿਹਾ ਕਿ ਉਹ ਉਹਨਾਂ ਲੋਕਾਂ ਲਈ ਸਕਾਰਾਤਮਕਤਾ ਦਾ ਸੰਦੇਸ਼ ਫੈਲਾਉਣਾ ਚਾਹੁੰਦੇ ਨੇ ਜੋ ਆਪਣੀਆਂ ਸਰੀਰਕ ਵਿਸ਼ੇਸ਼ਤਾਵਾਂ ਕਾਰਨ ਆਪਣੇ ਆਪ ਨੂੰ ਵੱਖ ਮਹਿਸੂਸ ਕਰਦੇ ਨੇ। ਕਿਲਬਨ ਨੇ ਕਿਹਾ ਕਿ ਵੱਖ ਦਿਸਣਾ ਠੀਕ ਹੈ, ਤੁਹਾਨੂੰ ਆਪਣੇ ਆਪ ਤੇ ਧਿਆਨ ਕੇਂਦਰਿਤ ਕਰਨ ਦੀ ਜ਼ਰੂਰਤ ਹੈ। ਕਿਲਬਨ ਦੇ ਪੈਰ ਬਾਲ ਉਮਰ ਪੁਰਸ਼ਾਂ ਦੇ ਔਸਤ ਸਰੂਪ ਵੱਲੋਂ ਦੁੱਗਣੇ ਤੋਂ ਵੀ ਜ਼ਿਆਦਾ ਨੇ। ਉੱਤਰੀ ਅਮਰੀਕਾ 'ਚ ਔਸਤ ਆਕਾਰ 9 ਹੈ। ਉਹਨਾਂ ਦੇ ਜੁੱਤੇ ਦਾ ਆਕਾਰ ਸਾਬਕਾ ਅਮਰੀਕੀ ਬਾਸਕਟਬਾਲ ਖਿਡਾਰੀ ਸ਼ੈਕਵਿਲੇ ਓਨੀਲ ਤੋਂ ਵੀ ਵੱਡਾ ਹੈ, ਜੋ 22 ਨੰਬਰ ਪਾਉਂਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.